ਓ ਚੰਨੀ, ਓ ਯਾਰ ਦੇਖੀ ਮੇਰਾ ਟੈਲੀਵਿਜ਼ਨ ਜਿਹਾ ਚੱਲਦਾ ਹੀ ਨਹੀਂ ਯਾਰ, ਹੈਂ ਚੱਲਣਾ ਹਟ ਗਿਆ, ਦੇਖ ਲੇਗਾ ਤੂੰ? ਓਏ ਮੈਂ ਕਿੱਧਰੋਂ ਤੈਨੂੰ ਇੰਜੀਨੀਅਰ ਸਮਝ ਲਿਆ ਯਾਰ, ਮੇਰੀ ਤਾਂ I T I ਕੀਤੀ ਹੋਈ ਐ ਹੈਂ। ਓਏ ਮੈਂ ਦੇਖ ਲੈਨਾ ਯਾਰ, ਮੈਂ ਛੋਟਾ ਹੁੰਦਾ ਟੀਵੀ ਵਾਲੀ ਦੁਕਾਨ ਤੇ ਲੱਗਿਆ ਰਿਹਾ ਭਾਈਓ ਤੇ ਭੈਣੋ। ਨਾਲੇ ਤਾਂ ਕਹਿੰਦਾ ਸੀ ਤੂੰ ਚਾਹ ਬਣਾਉਂਦਾ ਸੀ। ਓਏ ਚਾਹ ਤੋਂ ਬਾਅਦ ਮੈਂ ਘੰਟਾ ਕੁ ਟੈਲੀਵਿਜ਼ਨ ਸਮਾਰਨ ਵਾਲੇ ਭਾਈ ਕੋਲੇ ਬਹਿ ਜਾਂਦਾ ਹੁੰਦਾ ਸੀ, ਉਹ ਮੈਨੂੰ ਸਾਰੇ ਨੁਕਸ ਦੱਸ ਦਿੰਦਾ ਹੁੰਦਾ ਸੀ। ਤੂੰ ਮੈਨੂੰ ਨੁਕਸ ਦੱਸ, ਮੈਂ ਠੀਕ ਕਰਾਂ। ਉਹ ਨੁਕਸ ਦਾ ਯਾਰ ਪਹਿਲਾਂ ਤਾਂ ਲਾਈਨਾਂ ਜਿਹੀ ਆਈ ਜਾਂਦੀਆਂ ਸੀ, ਇਹਦੀ ਫੋਟੋ ਹਿਲਦੀ ਸੀ, ਅੱਜ ਤੜਕੇ ਦਾ ਕੁਛ ਵੀ ਨਹੀਂ ਚੱਲ ਰਿਹਾ, ਕਾਲੀ ਕਾਲੀ ਸਕਰੀਨ ਜਿਹੀ ਦਿਖੀ ਜਾਂਦੀ ਆ। ਓ ਯਾਰ ਓ ਵੇਚ ਕੇ ਕਬਾੜ ਜਾ ਐਲਈਡੀ ਲਿਆ, ਸਮਾਰਟ ਐਲਈਡੀ ਯਾਰ। ਓਏ ਨਾ ਓਏ ਨਾ, ਟੰਬੇ ਪਵਾਏਗਾ ਤੂੰ, ਸਿਮਰੋ ਦਾ ਵਿਆਹ ਵਾਲਾ ਟੀਵੀ ਆ, ਉਹ ਤਾਂ ਊਈਂ ਨਹੀਂ ਵੇਚਣ ਦਿੰਦੀ ਆ, ਤੂੰ ਕਬਾੜ ਨਾ ਕਹਿ, ਤੇਰੇ ਵੀ ਟੰਬੇ ਲਾਊ ਉਹ। ਓਏ ਚੱਲ ਕੋਈ ਨਾ, ਮੈਂ ਕਰਦਾ ਠੀਕ ਭਾਈਓ ਤੇ ਭੈਣੋ।
ਦੇਖਿਓ ਚੱਲ ਪਿਆ, ਮੈਂ ਤਾਰਾਂ ਜੋੜਤੀ ਟਰਾਂਸਫਾਰਮ ਤੋਂ, ਦੇਖਿਓ ਹਲਾਈ ਜਾਂਦੀ ਮੈਂ ਤਾਰਾਂ, ਚੱਲ ਪਿਆ ਦੇਖਿਓ।
ਓਏ ਤੇਰੀ ਓਏ, ਓਏ ਪਰੇ ਹੋ ਜੋ ਓਏ, ਪਵਾਊ ਪੜਾਕੇ। ਇਹਨੂੰ ਲੱਗਿਆ ਕਿਤੇ ਟਰਾਂਸਫਾਰਮ ਤੋਂ ਤਾਰ ਹਿੱਲ ਗਈ, ਇਹ ਤਾਂ ਟਰਾਂਸਫਾਰਮ ਤੇ ਚੜ੍ਹ ਗਈ। ਓਏ ਓਏ ਮਰਵਾਊ ਓਏ, ਓਏ ਪਿੱਛੇ ਹਟ ਜੋ। ਓਏ ਓਏ ਸੁੱਖਿਆ, ਓ ਭਰਜਾਈ ਨੂੰ ਰੋਕ ਲੈ, ਉਹ ਅੱਡ ਇੰਜੀਨੀਅਰ ਬਣਦੀ ਆ ਮੇਰੇ ਯਾਰ।